ਦੀ ਲੋਕ ਸਭਾ ਚੋਣਾਂ ਦਾ ਦੇ ਬਖਵਾਕ ਪਾਰਟੀ ਉਹਨੂੰ ਆਪਣੇ ਮੀਦਵਾਰਾਂ ਦੀ ਐਲਾਨ ਕਿਤੇ ਗਏ ਨਹੀਂ ਬਠਿੰਡਾ ਤੋਂ ਜਤ ਮਿੰਦਰ ਨੂੰ ਕਾਂਗਰਸ ਪਾਰਟੀ ਜਿੱਤਦੀ ਹੈ ਇਸੇ ਤਰ੍ਹਾਂ ਫਰੀਦਕੋੜ ਹਲਕੇ ਤੋਂ ਮਾਨ ਜੋ ਕਿਰਨ ਸਿੰਘ ਗਹਿਰੀ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜਨ ਦੀ ਜਾਰੀ ਨੇ ਤਾਂ ਉਹਨਾਂ ਨੂੰ ਅਜੇ ਤੱਕ ਟਿਕਟ ਦਾ ਐਲਾਨ ਨਹੀਂ ਕੀਤਾ ਗਿਆ ਤਾਂ ਗੱਲ ਕਰ ਹੈ ਗਹਿਰੀ ਸਾਹਿਬ ਇਸ ਵਾਰ ਕੀ ਕਹਿਣੇ ਤੇ ਇਹ ਲੋਕ ਸਭਾ ਦੀਆਂ ਚੋਣਾਂ ਬਾਰੇ ਦੇ ਜਨਤਾ ਨੂੰ ਜਾਣ ਚਾਹੁੰਦੇ। ਸ੍ਰੀ ਗੱਜ ਜੀ ਸਤਿ ਸ਼੍ਰੀ ਅਕਾਲ ਮੈਂ ਕਿਰਨਜੀਤ ਸਿੰਘ ਹੈ ਵੀ ਚੇਅਰਮੈਨ ਨੈਸ਼ਨਲ ਕੌਂਫਰੰਸ ਆਫ ਮਹਾ ਪ੍ਰਜਾਪਤ ਪੰਜਾਬ ਜਨਰਲ ਸਕੱਤਰ ਪੰਜਾਬ ਫਰੀਜ਼ ਕਾਂਗਰਸ ਤਾਂ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਵੜੀ ਤੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਇੰਚਾਰਜ ਦਵਿੰਦਰ ਸਿੰਘ ਯਾਦਵ ਔਰ ਕਾਂਗਰਸ ਪਾਰਟੀ ਦੀ ਸੁਮੂਚੀ ਹਾਈ ਕਮਾਂਡ ਲੀਡਰਸ਼ਿਪ ਰਾਹੁਲ ਗਾਂਧੀ ਜੀ ਖੜਗੇ ਸਾਹਿਬ ਬੜੀ ਦੂਰ ਅੰਦੇਸ਼ੀ ਨਾਲ ਪੰਜਾਬ ਦੇ ਵਿੱਚ ਉਮੀਦਵਾਰ ਖੜੇ ਕਰਨ ਲਈਏ ਦੇਖ ਰਹੇ ਨੇ ਜਿਹਦੇ ਵਿੱਚ ਹੁਣ ਤੱਕ ਜਿਹੜੇ ਉਮੀਦਵਾਰ ਉਰਾਣੇ ਆ ਉਹ ਉਮੀਦਵਾਰ ਬੜੇ ਤਜਰਬੇਕਾਰ ਤੇ ਬੜੇ ਹੀ ਸਮਾਜ ਦੇ ਵਿੱਚ ਆਪਣਾ ਰੁਤਬਾ ਰੱਖਣ ਵਾਲੇ ਨੇ ਜਿਹੜੇ ਬਟਿੰਡੇ ਤੋਂ ਜੀਤਵੰਦ ਸਿੰਘ ਸਿੱਧੂ ਜੀ ਨੂੰ ਕਾਂਗਰਸ ਪਾਰਟੀ ਨੇ ਉਮੀਦਵਾਰ ਬਣਾਇਆ ਉਹ ਐਮਐਲਏ ਵੀ ਰਹੇ ਨੇ ਤੇ ਉਹਨਾਂ ਦਾ ਆਪਣਾ ਖੋਦਾ ਵੀ ਹਰ ਮਹਿਕਮੇ ਦੇ ਵਿੱਚ ਹਰ ਸੁਸਾਇਟੀ ਜੋ ਹਰ ਵਰਗ ਦੇ ਵਿੱਚ ਤੇ ਗੁਰਤਬਾ ਇੱਕ ਸਤਕਾਰ ਹੈ ਜੋ ਤੁਹਾਨੂੰ ਮੇਰੀ ਗੱਲ ਕਰਦੇ ਕਿ ਮੈਂ ਕਿਰਨਜੀਤ ਸਿੰਘ ਹੈਰੀ ਨੀਕੋਗਲ ਪਾਰਟੀ ਨੂੰ ਕਹੀ ਹੈ ਕਿ 35 ਸਾਲ ਦੇ ਸੋਸ਼ਲ ਸਮਾਜਿਕ ਬੁਢਾ ਦੇ ਉੱਤੇ ਅਸਲੀ ਆਵਾਜ਼ ਉਠਾਉਂਦੇ ਰਹੇ ਆਂ ਦਲਤਾਂ ਦੀ ਗਰੀਬਾਂ ਦੀ ਮਜ਼ਦੂਰਾਂ ਦੀ ਕਿਸਾਨਾਂ ਦੀ ਮਜ਼ਦਮਾਂ ਦੀ ਨੈਨਾ ਮਾਂ ਦੀ ਹਰ ਮੁੱਦੇ ਤੇ ਜਿੱਥੇ ਵੀ ਕੋਈ ਮਸਲਾ ਉੱਠਿਆ ਇਹ ਕੇਰਤ ਸਿੰਘ ਯਾਰੀ ਨੇ ਬਿਨਾਂ ਕਿਸੇ ਲਾਨ ਸੁਦੇ ਹਰ ਬਰਜ ਨੂੰ ਕਹਾਂ ਸਾਧਨ ਦਾ ਕੰਮ ਕੀਤਾ ਕਿ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਬਿੰਦਰ ਸਿੰਘ ਰਾਜਾ ਬੜਿੰਗ ਜੀ ਨੇ ਪਿਛਲੇ ਦਿਨੀ ਇਹ ਗੱਲ ਕਹੀ ਵੀ ਸੀ ਕਿ ਫਰੀਦਕੋਟ ਉਹ ਜਿਹੜੀ ਰਿਜ਼ਰਵ ਸੀਟ ਹੈਗੀ ਹੈ ਤੇ ਰਿਜ਼ਰਵ ਸੀਟ ਤੋਂ ਉਮੀਦਵਾਰ ਜਿਹੜਾ ਉੱਤੇ ਖੜਾ ਕਰਨਾ ਹੈ 45% ਜਿਹੜੀ ਵੋਟ ਹੈਗੀ ਹੈ ਫਰੀਦਕੋਟ ਹਲਕੇ ਦੇ ਵਿੱਚ ਉਹ ਮੰਜਵੀ ਸਿੱਖ ਪਾਈਚਾਰੀ ਦੀ ਹੈ ਤੋ ਕਾਂਗਰਸ ਹਾਈ ਕਮਾਂਡ ਨੇ ਤਕਰੀਬਤ ਦੇ ਗਿਰਮਨ ਤੈਅ ਕੀਤਾ ਹੋਇਆ ਕਿ ਜਿਹੜਾ ਉਮੀਦਵਾਰ ਫਰੀਦਕੋਟ ਦੇਣਾ ਹੈ ਉਹ ਮੱਝ ਦੇ ਸਿੱਖ ਪਾਈਚਰੇ ਦੇ ਵਿੱਚੋਂ ਹੀ ਦੇਣਾ ਹੈ ਕਿਉਂਕਿ ਮਾਝਾ ਤੇ ਮਾਲਵਾ ਮੱਝ ਦੇ ਸਿੱਖ ਪਾਈਚਰੇ ਦੀ ਕੇ ਵੈਲਟ ਹੈਗੀ ਹੈ ਔਰ ਬੜੇ ਸੋਚ ਸਮਝ ਕੇ ਸਾਰਾ ਕਾਂਗਰਸ ਪਾਰਟੀ ਉਤੇ ਫੈਸਲਾ ਕਰਨ ਜਾ ਰਹੀ ਹੈ ਮੈਂ ਅਮਰਿੰਦਰ ਸਿੰਘ ਰਾਜਾ ਵਿਡਿੰਗ ਜੀ ਤੇ ਪੰਜਾਬ ਦੇ ਜਿਹੜੇ ਇੰਚਾਰਜ ਕਾਂਗਰਸ ਪਾਰਟੀ ਦਵਿੰਦਰ ਯਾਦਵ ਜੀ ਖੜਗੇ ਸਾਹਿਬ ਰਾਹੁਲ ਗਾਂਧੀ ਜੀ ਨੂੰ ਇਹ ਗੱਲ ਜ਼ਰੂਰ ਕਰ ਬਸ਼ਵਾਸ ਦੇਣਾ ਚਾਹੁੰਦਾ ਹਾਂ ਕਿ ਫਰੀਦਕੋਟ ਦੇ ਸਾਰੇ ਵੋਟਰਾਂ ਨੂੰ ਮੈਂ ਇਹ ਵਿਸ਼ਵਾਸ ਰੱਖਣਾ ਚਾਹੁੰਦਾ ਜੀ ਕਿ ਰਣਜੀਤ ਸਿੰਘ ਗਹਿਰੀ ਨੂੰ ਜਾਣੀ ਮੈਨੂੰ ਕਾਂਗਰਸ ਪਾਰਟੀ ਸੇਵਾ ਕਰਨ ਦਾ ਮੌਕਾ ਦਿੰਦੀ ਹੈ ਤੇ ਅੱਜ ਤੱਕ ਜਿਨੇ ਵੀ ਐਮਪੀ ਇੱਥੋਂ ਜਿੱਤ ਕੇ ਗਏ ਨੇ ਉਹ ਸਾਰੇ ਐਮਪੀਆ ਦੇ ਨਾਲੋਂ ਵੱਖਰੇ ਤਰੀਕੇ ਨਾਲ ਫਰੀਦਕੋਟ ਦੇ ਲੋਕਾਂ ਦੀ ਫਰੀਦਕੋਟ ਹਲਕੇ ਦੀ ਸੇਵਾ ਕਰਾਂਗੇ ਔਰ ਬਾਬਾ ਫਰੀਦ ਜੀ ਦੀ ਉਸ ਪਵਿੱਤਰ ਧਰਤੀ ਦੇ ਉੱਤੇ ਸੇਵਾ ਕਰਨ ਦਾ ਮੌਕਾ ਜੇ ਮਿਲਦਾ ਹੈ ਕਾਂਗਰਸ ਪਾਰਟੀ ਮੈਨੂੰ ਉਮੀਦਵਾਰ ਬਣਾਉਂਦੀ ਹੈ ਤਾਂ ਮੈਂ ਸਮਝੂਗਾ ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਹਾਂ